ਕੋਲ ਸੋਨੇ ਦੀ ਲੰਕਾ ਸੀ, ਇੱਕ ਲੱਖ ਪੁੱਤਰ ਹੈ, ਸਵਾ ਲੱਖ ਨਾਤੀ। ਕਹਿੰਦੇ ਫੇਰ ਵੀ ਉਹਦੇ ਘਰ ਦੇ ਵਿੱਚ ਕੋਈ ਦੀਵਾ ਬੱਤੀ ਲਾਉਣ ਵਾਲਾ ਨਹੀਂ। ਇਸ ਕਰਕੇ ਕੋਈ ਕਰ ਬਖੀਲੀ ਨਿਵੇ ਨਾਹੀ, ਫਿਰ ਸਤਿਗੁਰ ਆਣ ਨਿਵਾਇਆ। ਜਿਹੜਾ ਫਿਰ ਆਕੜਦਾ ਹੁੰਦਾ ਨਾ, ਫਿਰ ਸਤਿਗੁਰ ਆਣ ਕੇ ਉਸ ਨੂੰ ਨਿਵਾਉਂਦਾ ਹੈ। ਇਹ ਦੁਨੀਆ ਦਾ ਦਸਤੂਰ ਹੈ। ਜੇ ਰਾਵਣ ਆਕੜਿਆ ਤਾਂ ਰਾਮਚੰਦਰ ਨੇ ਉਸ ਨੂੰ ਨਿਵਾ ਦਿੱਤਾ ਹੈ, ਹਰਾ ਦਿੱਤਾ ਹੈ। ਕੰਸ ਹੰਕਾਰਿਆ ਤਾਂ ਉਸ ਨੂੰ ਉਹਦੇ ਪੁੱਤਰ ਪ੍ਰਹਲਾਦ ਨੇ ਹੰਕਾਰ ਤੋਂ ਉਹਦਾ ਤੋੜ ਦਿੱਤਾ ਹੈ। ਦੁਨਿਆਵੀ ਵੀ ਆਪਾਂ ਉਦਾਹਰਨਾਂ ਦੇ ਸਕਦੇ ਹਾਂ, ਜਿੰਨੀਆਂ ਮਰਜ਼ੀ ਉਦਾਹਰਨਾਂ ਦੇ ਲਈਏ। ਇਸ ਕਰਕੇ ਭਾਈ ਦੁਨੀਆ ਦੇ ਵਿੱਚ ਜੇਕਰ ਆ ਕੇ ਅਸੀਂ ਸਤਿਗੁਰੂ ਜੀ ਦਾ ਨਾਮ ਜਪਣਾ ਹੈ, ਸਤ ਸੰਗਤ ਕਰਨੀ ਹੈ, ਤਾਂ ਸਾਡਾ ਜੀਵਨ ਸਫਲ ਹੋ ਸਕਦਾ ਹੈ। ਹੁਣ ਸਾਡੇ ਕੋਲ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਕੋਮਲ, ਹੁਣ ਉਹ ਵੀ ਹਾਜ਼ਰੀ ਭਰਨਗੇ। ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪੱਚੀ ਮਿੰਟ ਤੱਕ।